ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 48 ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ ਜੀ ਇਸ ਵੀਡੀਓ ਦੇ ਵਿੱਚ, ਯਾਨੀ ਕਿ ਕੱਲ੍ਹ ਸ਼ਾਮ ਤੱਕ ਮੌਸਮ ਪੰਜਾਬ ਦਾ ਨਾਲ ਲੱਗਦੇ ਖੇਤਰਾਂ ਤੱਕ ਕਿਵੇਂ ਦਾ ਰਹਿ ਸਕਦਾ। ਅੱਜ ਗੱਲਬਾਤ ਕਰਦੇ ਹਾਂ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ। ਲਗਭਗ ਇਸ ਵੇਲੇ 8 ਕੁ ਵੱਜਣ ਜਾ ਰਹੇ ਆ ਸਵੇਰ ਦੇ। 19 ਅਪ੍ਰੈਲ ਦੀ ਸਵੇਰ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਪੱਛਮੀ ਸਿਸਟਮ ਜਿਹੜਾ ਕਿ ਬੀਤੇ 24 ਘੰਟਿਆਂ ਤੋਂ ਸਰਗਰਮ ਹੈ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਕੱਲ੍ਹ ਤਗੜਾ ਹਨੇਰ ਝੱਖੜ ਇਸ ਸਿਸਟਮ ਨੇ ਝੁਲਾਇਆ। ਦੁਪਹਿਰ ਤੋਂ ਬਾਅਦ ਬੱਦਲ ਬਣਿਆ ਜਿਹੜਾ ਕਿ ਪੰਜਾਬ ਦੇ ਕਾਫੀ ਖੇਤਰਾਂ ਨੂੰ ਕਵਰ ਕਰਦਾ ਹੋਇਆ ਅੱਗੇ ਕੇਂਦਰੀ ਹਰਿਆਣੇ ਤੋਂ ਲੰਘਦਾ ਹੋਇਆ ਯੂਪੀ ਦੇ ਵਿੱਚ ਜਾ ਵੜਿਆ। ਸੋ ਐਸੇ ਜੇਕਰ ਆਪਾਂ ਦੇਖਦੇ ਹਾਂ ਤੇ ਲਗਭਗ ਮੌਸਮ ਸ਼ਾਂਤ ਬਣਿਆ ਹੋਇਆ। ਕੁਛ ਕੁ ਖੇਤਰਾਂ ਦੇ ਵਿੱਚ ਟਾਵੀਂ ਟਾਵੀਂ ਜਿਹੜੀ ਬੱਦਲਵਾਈ ਹੈ ਉਹ ਜਾਰੀ ਹੈ, ਖਾਸ ਕਰ ਪੱਛਮੀ ਖੇਤਰਾਂ ਦੇ ਵਿੱਚ ਪੰਜਾਬ ਦੇ। ਲਾਹੌਰ ਵਾਲੇ ਪਾਸਿਓਂ ਜਿਹੜਾ ਆ ਹਲਕਾ ਫੁਲਕਾ ਬੱਦਲ ਹੈ ਜਿਹੜਾ ਉੱਪਰ ਦੀ ਆ ਰਿਹਾ। ਸੋ ਪੱਛਮੀ ਸਿਸਟਮ ਅੱਜ ਵੀ ਸਰਗਰਮ ਹੈ ਜੀ। ਕਹਾਣੀ ਉਹੀ ਹੈ, ਕੱਲ੍ਹ ਵੀ ਤੁਹਾਨੂੰ ਇਹੀ ਗੱਲ ਅਸੀਂ ਸਵੇਰ ਦੀ ਵੀਡੀਓ ਦੇ ਵਿੱਚ ਆਖੀ ਸੀ ਕਿ ਜਿੱਥੇ ਕਿਤੇ ਧੁੱਪ ਅੱਜ ਲੱਗ ਜਾਂਦੀ ਹੈ ਦੁਪਹਿਰ ਤੋਂ ਪਹਿਲਾਂ ਪਹਿਲਾਂ, ਪੂਰਾ ਜੇਕਰ ਕਾਫੀ ਤੇਜ਼ੀ ਨਾਲ ਚੱਲ ਜਾਂਦਾ, ਬੱਦਲ ਦੁਪਹਿਰ ਤੋਂ ਬਾਅਦ ਫਿਰ ਬਣੇਗਾ ਉਹਨਾਂ ਖੇਤਰਾਂ ਦੇ ਵਿੱਚ ਅਤੇ ਖੜਕਾ ਦੜਕਾ ਇਹ ਸਿਸਟਮ ਅੱਜ ਵੀ ਕਰ ਸਕਦਾ ਜਿਵੇਂ ਕੱਲ੍ਹ ਕਰਕੇ ਗਿਆ। ਹਨੇਰ ਝੱਖੜ ਅੱਜ ਵੀ ਚਲਾ ਸਕਦਾ। ਜਿੱਥੇ ਕਿਤੇ ਬੱਦਲ ਬਣ ਗਿਆ ਤਾਂ ਨਾਲ ਲੱਗਦੇ 4-5 ਜ਼ਿਲ੍ਹਿਆਂ ਦੇ ਵਿੱਚ ਫਿਰ ਇਹ ਸਿਸਟਮ ਹੈ ਜਿਹੜਾ ਖੜਕਾ ਦੜਕਾ ਜ਼ਰੂਰ ਕਰੂਗਾ। ਸੋ ਅੱਜ ਆਸਾਰ ਜਿਹੜੇ ਹੈਗੇ ਆ ਜੀ ਉਹ ਹਰਿਆਣਾ ਅਤੇ ਰਾਜਸਥਾਨ ਵਾਲੇ ਪਾਸੇ ਜ਼ਿਆਦਾ ਨੇ ਕਿ ਇਹਨਾਂ ਵਾਲੇ ਪਾਸੇ ਜਿਹੜਾ ਆ ਬੱਦਲ ਬਣਨ ਦੇ ਆਸਾਰ ਵੱਧ ਲੱਗ ਰਹੇ ਨੇ, ਭਾਵੇਂ ਉਹ ਰਾਜਸਥਾਨ ਦੇ ਪੂਰਬੀ ਖੇਤਰ ਹੈ, ਸ਼੍ਰੀ ਗੰਗਾ ਨਗਰ, ਹਨੂੰਮਾਨਗੜ੍ਹ, ਉੱਤਰੀ ਭਾਗ ਜਾਂ ਫਿਰ ਪੂਰਬੀ ਭਾਗ ਬੀਕਾਨੇਰ, ਸੀਕਰ, ਚੂਰੂ, ਇਹਨਾਂ ਭਾਗਾਂ ਤੋਂ ਬੱਦਲ ਉੱਠ ਸਕਦਾ, ਜਿਹੜਾ ਕਿ ਪੰਜਾਬ ਦੇ ਕਹਿ ਲਈਏ ਕਿ ਜਿਹੜੇ ਹਰਿਆਣਾ, ਪੰਜਾਬ, ਰਾਜਸਥਾਨ ਦੇ ਨਾਲ ਲੱਗਦੇ ਜਿਹੜੇ ਪੰਜਾਬ ਦੇ ਜ਼ਿਲ੍ਹੇ ਆ, ਇਹਨਾਂ ਜ਼ਿਲ੍ਹਿਆਂ ਨੂੰ ਕਵਰ ਕਰਦਾ ਹੋਇਆ ਕੇਂਦਰੀ ਹਰਿਆਣੇ ਤੋਂ ਲੰਘਦਾ ਹੋਇਆ ਅੱਗੇ ਯੂਪੀ ਦੇ ਵਿੱਚ ਵੜੇਗਾ। ਜੇਕਰ ਬੱਦਲ ਲਹਿੰਦੇ ਪੰਜਾਬ ਵਾਲੇ ਪਾਸਿਓਂ ਉੱਠਿਆ, ਜਿਵੇਂ ਕਿ ਕੱਲ੍ਹ ਮਾਝਾ ਖੇਤਰ ਦੇ ਉੱਪਰ ਯਾਨੀ ਕਿ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਵੱਲ ਬੱਦਲ ਬਣਿਆ ਸੀ, ਜਿਹੜਾ ਕਿ ਅੱਗੇ ਲੰਘਦਾ ਹੋਇਆ ਦੁਆਬਾ ਖੇਤਰ ਅਤੇ ਮਾਲਵੇ ਦੇ ਲਗਭਗ ਸਾਰੇ ਖੇਤਰਾਂ ਨੂੰ ਕਵਰ ਕਰਦਾ ਹੋਇਆ ਅੱਗੇ ਲੰਘਿਆ ਸੀ। ਸੋ ਜੇਕਰ ਇੱਧਰਲੇ ਵਾਲੇ ਪਾਸੇ, ਲਹਿੰਦੇ ਵਾਲੇ ਪਾਸਿਓਂ ਬੱਦਲ ਚੜ੍ਹਦਾ ਉੱਠਦਾ, ਤਾਂ ਫਿਰ ਉਹ ਵੀ ਪੰਜਾਬ ਨੂੰ ਕਵਰ ਕਰਦਾ ਹੋਇਆ ਲਗਭਗ 7-8 ਜ਼ਿਲ੍ਹਿਆਂ ਨੂੰ ਕਵਰ ਕਰਦਾ ਹੋਇਆ ਅੱਗੇ ਲੰਘ ਜਾਏਗਾ ਕੇਂਦਰੀ ਹਰਿਆਣੇ ਵੱਲ। ਸੋ ਇਹ ਕੁਦਰਤ ਦੇ ਹੱਥ ਵੱਸ ਹੈ ਕਿ ਬੱਦਲ ਕਿੱਥੇ ਬਣਦਾ। ਆਸਾਰ ਉਮੀਦਾਂ ਇਹ ਹੁੰਦੀਆਂ ਨੇ ਜਿੱਥੇ ਕਿਤੇ ਹੀਟ ਲੱਗ ਰਹੀ ਹੈ, ਤਗੜੀ ਧੁੱਪ ਜੇਕਰ ਲੱਗ ਗਈ ਦੁਪਹਿਰ ਤੋਂ ਪਹਿਲਾਂ ਪਹਿਲਾਂ, ਅਤੇ ਉੱਥੇ ਬੱਦਲ ਬਣਨ ਦੇ ਆਸਾਰ 90 100 95% ਬਣ ਜਿਹੜੇ ਹੋ ਜਾਂਦੇ ਆ। ਅਤੇ ਪੁਰਾ ਵੀ ਕਾਫੀ ਤੇਜ਼ੀ ਨਾਲ ਚੱਲਣਾ ਚਾਹੀਦਾ ਅਤੇ ਉੱਥੇ ਵੀ ਇਹ ਸਪੋਰਟ ਕਰਦਾ ਸਿਸਟਮ ਨੂੰ, ਅਤੇ ਫਿਰ ਉੱਥੇ ਫਿਰ ਗੜੇਮਾਰੀ ਦੇ ਆਸਾਰ ਜਿਹੜੇ ਆ ਬਣ ਜਾਂਦੇ ਨੇ ਜਿੱਥੇ ਕਿਤੇ ਹੀਟ ਲੱਗ ਜਾਂਦੀ ਹੈ, ਕਿਉਂਕਿ ਧਰਤੀ ਗਰਮ ਹੈ ਜੀ, ਉੱਪਰਲੇ ਪਾਸੇ ਠੰਡਕ ਅਤੇ ਥੱਲੇ ਜਿਹੜੀ ਸਰਕੂਲੇਸ਼ਨ ਹਵਾ ਚੱਲਦੀ ਹੈ ਪੁਰੇ ਦੀ, ਅਤੇ ਉਹ ਡਿਪੈਂਡ ਕਰ ਜਾਂਦੀ ਹੈ, ਸਪੋਰਟ ਕਰ ਜਾਂਦੀ ਹੈ ਸਿਸਟਮ ਨੂੰ, ਉੱਥੇ ਫਿਰ ਸਿਸਟਮ ਖੜਕਾ ਦੜਕਾ ਜ਼ਰੂਰ ਕਰਦਾ। ਕੱਲ੍ਹ ਸੰਗਰੂਰ ਅਤੇ ਪਟਿਆਲੇ ਦੇ ਵਿੱਚ ਇਹੋ ਕੁਝ ਹੋਇਆ। ਸੋ ਇਹ ਤਾਂ ਹੈ ਜੀ ਸਿਸਟਮ ਦੀ ਗੱਲ। ਅੱਜ ਸ਼ਾਮ ਤੱਕ ਸਿਸਟਮ ਲਗਭਗ ਪੱਛਮੀ ਖੇਤਰਾਂ ਦੇ ਵਿੱਚ ਅੱਗੇ ਲੰਘਣ ਦੇ ਆਸਾਰ ਇਹਦੇ ਹੋਣਗੇ। ਕੱਲ੍ਹ ਸਵੇਰ ਹੁੰਦੇ ਹੁੰਦੇ, ਯਾਨੀ ਕਿ 21 ਦੀ ਸਵੇਰ ਜਾਂ ਕਹਿ ਲਈਏ 21 ਦੀ ਦੁਪਹਿਰ ਤੱਕ ਪੱਛਮੀ ਖੇਤਰਾਂ ਤੋਂ ਇਹਨੇ ਸਮਾਪਤ ਹੋ ਜਾਣਾ ਤੇ ਅੱਗੇ ਪਹਾੜਾਂ ਵੱਲ ਨੂੰ ਕਰ ਜਾਣਾ ਕੂਚ। ਇਸ ਲਈ ਅੱਜ ਦਾ ਦਿਨ ਤੇ ਅੱਜ ਦੀ ਰਾਤ ਵੀ ਇਹ ਸਿਸਟਮ ਕਾਫੀ ਖੇਤਰਾਂ ਦੇ ਵਿੱਚ ਹਾਲੇ ਮੀਂਹ ਦਰਜ ਕਰਵਾ ਸਕਦਾ ਤੇਜ਼ ਹਨੇਰੀ ਦੇ ਨਾਲ। ਤੇ ਇਸ ਤੋਂ ਇਲਾਵਾ ਜੀ ਅੱਜ ਵੀ ਮੌਸਮ ਵਿਭਾਗ ਨੇ alert ਜਿਹੜੇ ਆ ਜਾਰੀ ਕੀਤੇ ਹੋਏ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਤੇ ਯੈਲੋ alert ਜਿਹੜੇ ਪੰਜਾਬ ਦੇ ਵਿੱਚ ਅੱਜ ਜਾਰੀ ਕੀਤੇ ਗਏ ਨੇ। ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ ਵੀ alert ਜਿਹੜੇ ਆ ਇਸ ਸਿਸਟਮ ਨੂੰ ਲੈ ਕੇ ਜਾਰੀ ਕੀਤੇ ਹੋਏ ਨੇ। ਫਿਲਹਾਲ ਰਾਜਸਥਾਨ ਤੇ ਹਰਿਆਣਾ ਸ਼ਾਂਤ ਬੈਠੇ ਨੇ ਹਾਲੇ, ਕਿਉਂਕਿ ਸਿਸਟਮ ਕੱਲ੍ਹ ਪੰਜਾਬ ਨੂੰ ਕਵਰ ਕੀਤਾ ਸੀ ਤੇ ਅੱਜ ਉਮੀਦ ਇਹਨਾਂ ਦੋਨਾਂ ਸੂਬਿਆਂ ਦੀ ਹੈ ਤੇ ਨਾਲ ਲੱਗਦੇ ਪੰਜਾਬ ਦੇ ਖੇਤਰ ਦੀ ਵੀ ਹੈ। ਸੋ ਬੱਦਲ ਜਿੱਥੇ ਕਿਤੇ ਬਣਿਆ, ਉਹ ਤੁਹਾਨੂੰ ਅਪਡੇਟ ਅਸੀਂ ਸਾਂਝੀ ਕਰਾਂਗੇ। ਦੁਪਹਿਰ ਦੀ ਵੀਡੀਓ ਵੀ ਅਸੀਂ ਇੱਕ ਪੋਸਟ ਕਰਾਂਗੇ, ਉਹਦੇ ਵਿੱਚ ਤੁਹਾਨੂੰ ਦੱਸਾਂਗੇ ਬੱਦਲ ਬਣਿਆ ਪੰਜਾਬ ਵਾਲੇ ਪਾਸੇ ਜਾਂ ਨਹੀਂ ਬਣਿਆ। ਇਹ ਤੁਹਾਨੂੰ ਅਪਡੇਟ ਅਸੀਂ ਰੈਗੂਲਰ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ।